ਪਿਛਲੇ ਅੰਦੋਲਨ ਦੀਆਂ ਬਕਾਇਆ ਰਹਿੰਦੀਆਂ ਮੰਗਾਂ ਨੂੰ ਲੈ ਕੇ ਜਿਵੇਂ ਕਿ ਲਖੀਮਪੁਰ ਖੀਰੀ ਦੇ ਲੋਕਾਂ ਨੂੰ ਇਨਸਾਫ ਦਿਵਾਉਣਾ ਸੀ ਕਿਸਾਨਾਂ ਦਾ ਪਹਿ ਕੇਸ ਮੁਕਾਦਮੇ ਵਾਪਸ ਕਰਵਾਉਣੇ ਸੀ ਬਿਜਲੀ ਸੋਧ ਬਿੱਲ ਦਾ ਜਿਹੜਾ ਇਹਨਾਂ ਨੇ ਲੈ ਕੇ ਆਇਆ ਤਾਂ ਉਹਨੂੰ ਵਾਪਸ ਕਰਾਉਣਾ ਤੇ ਨਾਲ ਦੀ ਨਾਲ ਪੋਲੂਸ਼ਨ ਐਕਟ ਦੇ ਵਿੱਚੋਂ ਐਗਰੀਕਲਚਰ ਨੂੰ ਬਾਹਰ ਕੱਢਣ ਦੀ ਗੱਲ ਦੇ ਨਾਲ-ਨਾਲ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲਾਉਣ ਦੀ ਗੱਲ ਸੀ ਤੇ ਸਰਕਾਰ ਨੇ ਵੱਖ-ਵੱਖ ਸਮੇਂ ਤੇ ਆਪਣੇ ਨਾਲ ਕੀਤੇ ਵਾਅਦੇ ਕਿ ਕਿਸਾਨ ਨੂੰ ਕਰਜ਼ੇ ਮੁਕਤ ਕੀਤਾ ਜਾਏ ਕਮ ਸੇ ਕਮ ਡਾਕਟਰ ਸੁਆਮੀਨਾਥੰਦੀ ਰਿਪੋਰਟ ਅਨੁਸਾਰ ਫਸਲ ਦਾ ਭਾਅ ਦਿੱਤਾ ਜਾਏ ਔਰ ਇਸੇ ਤਰ੍ਹਾਂ ਕਿ ਭਾਰਤ ਡਬਲਯੂਟੀਓ ਦੇ ਵਿੱਚੋਂ ਬਾਹਰ ਆਵੇ ਇਹਦੇ ਨਾਲ ਲੈਂਡ ਐਕੁਇਜ਼ੀਸ਼ਨ ਐਕਟ ਜਿਹੜਾ 2013 ਦਾ ਸੀ ਜਿਹਨੂੰ ਸਰਕਾਰ ਨੇ ਮੋਡਿਫਾਈਟ ਬਣਾ ਕੇ ਉਹਦੇ ਵਿੱਚ ਫਿਰ ਬਦਲ ਕੀਤੇ ਉਹਨੂੰ ਮੁੜ ਦੁਬਾਰਾ 2013 ਵਾਲੇ ਮੋਡਿਫਾਈਟ ਆ ਕਾਨੂੰਨ ਨੂੰ ਜਮੀਨਾਂ ਦੀ ਗ੍ਰਹਿਣ ਐਕਟ ਨੂੰ ਉਹਨੂੰ ਠੀਕ ਕਰਨ ਦੀ ਲੋੜ ਮਹਿਸੂਸ ਕਰਕੇ ਅੰਦੋਲਨ ਲੜਿਆ ਜਾ ਰਿਹਾ ਹੈ ਇਹ ਜੋ ਅੰਦੋਲਨ ਹੈ ਇਹ ਲੱਗਦਾ ਦੇਖਣ ਨੂੰ ਕਿ ਸ਼ਾਇਦ ਖਨੌਰੀ ਬੈਡ ਬਾਰਡਰ ਤੇ ਆ ਜਾਂ ਸੰਭੂ ਬਾਰਡਰ ਤੇ ਆ ਜਾਂ ਡਬ ਵਾਲੀ ਬਾਰਡਰ ਤੇ ਆ ਇਸ ਤੋਂ ਇਲਾਵਾ ਹਰਿਆਣੇ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਧਰਨੇ ਪ੍ਰਦਰਸ਼ਨ ਵੀ ਚੱਲ ਰਹੇ ਨੇ ਨਾਲ ਇਸ ਤੋਂ ਵੀ ਅੱਗੇ ਵਧ ਕੇ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਕਰਨਾ ਇਸ ਅੰਦੋਲਨ ਦੀ ਸਮਰਥਨ ਦੇ ਵਿੱਚ ਕਰਨਾਟਕਾ ਦੇ ਅੰਦਰ ਟ੍ਰੇਨਾਂ ਰੋਕੀਆਂ ਗਈਆਂ ਉਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਜਿੱਤੇ ਗਏ ਕਾਰਜਕ੍ਰਮ ਦੇ ਮੁਤਾਬਕ ਅਲੱਗ-ਅਲੱਗ ਰਾਜਾਂ ਦੇ ਵਿੱਚ ਟਰੇਨਾਂ ਰੁਕੀਆਂ ਔਰ ਬਹੁਤ ਸਾਰੇ ਥਾਮਾਂ ਦੇਤੇ ਕਈ ਥਾਂ ਜੇ ਇਹ ਵੀ ਆਏ ਜਿੱਥੇ ਲੋਕਾਂ ਨੂੰ ਡਿਟੇਨ ਵੀ ਕੀਤਾ ਪੁਲਿਸ ਨੇ ਲੇਕਿਨ ਸਵਾਲ ਇਹ ਆ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਔਰ ਇੱਥੇ ਕੀਤੀ ਗਈ ਤੱਕੇ ਸ਼ਾਹੀ ਨੂੰ ਲੈ ਕੇ ਬੇਇਨਸਾਫੀ ਨੂੰ ਲੈ ਕੇ ਲੋਕਾਂ ਨੇ ਆਪਣੇ ਰੋਸ ਦਾ ਆਪਣੇ ਗੁੱਸੇ ਦਾ ਇਜ਼ਹਾਰ ਕੀਤਾ ਲੋਕ ਮੈਦਾਨ ਦੇ ਵਿੱਚ ਲਿਕਨਿਕਲੇ ਲੋਕ ਬਾਹਰ ਨਿਕਲੇ ਮੈਂ ਪੂਰੇ ਦੇਸ਼ ਦੇ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਦੋਸਤੋ ਵਕਤ ਆ ਤੁਹਾਡੇ ਹੱਥ ਚ ਆਜੇ ਅਗਰ ਇਹ ਮੰਗਾਂ ਮਨਾਉਣੀਆਂ ਨੇ ਇਹਨਾਂ ਮੰਗਾਂ ਦਾ ਹੱਲ ਕਰਵਾਉਣਾ ਹੈ ਤਾਂ ਅੱਜ ਪੂਰੇ ਦੇਸ਼ ਦੀ ਕਿਸਾਨੀ ਨੂੰ ਜਿਸ ਤਰੀਕੇ ਦੇ ਨਾਲ ਪੰਜਾਬ ਵੱਡੀ ਪੱਦਰ ਦੇ ਉੱਤੇ ਉੱਠਿਆ ਹੈ ਇਹਦੇ ਨਾਲ ਹੀ ਹਰਿਆਣਾ ਬੇਸ਼ੱਕ ਹਰਿਆਣੇ ਦੇ ਵਿੱਚ ਵੱਡੀ ਪੱਦਰ ਤੇ ਪਹਿਲਾਂ ਪੈਰਾਮਿਲਟਰੀ ਫੋਰਸਿਜ਼ ਲਾ ਕੇ ਲੋਕਾਂ ਨੂੰ ਰੋਕੀ ਬੈਠੇ ਨੇ ਨੱਪੀ ਬੈਠੇ ਨੇ ਲੇਕਿਨ ਲੋਕਾਂ ਦੇ ਅੰਦਰ ਇੱਕ ਬਹੁਤ ਵੱਡਾ ਉਬਾਲ ਹੈ ਜਿਹੜਾ ਤੁਸੀਂ ਦੇਖੋਗੇ ਇੱਕ ਦਿਨ ਇੱਕ ਜਵਾਲਾਮੁਖੀ ਬਣ ਕੇ ਫਟੇਗਾ ਔਰ ਇਹ ਇਹ ਮੰਗ ਕੱਲੇ ਹਰਿਆਣੇ ਦੇ ਪੰਜਾਬ ਦੀ ਨਹੀਂ ਦੋਸਤੋ ਇਹ ਪੂਰੇ ਦੇਸ਼ ਦੀ ਮੰਗ ਹੈ ਸੋ ਸਾਰੇ ਦੇਸ਼ ਦੇ ਲੋਕਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਆਮ ਦੁਕਾਨਦਾਰਾਂ ਨੂੰ ਇੰਡਸਟਰੀ ਲਿਸਟਾਂ ਨੂੰ ਇਸ ਮદાન ਦੇ ਵਿੱਚ ਉਤਰਨ ਦੀ ਲੋੜ ਹੈ ਜੀ ਉਤਰੋ ਕਿਉਂਕਿ ਇਹ ਕੋ ਲੰਬਾ ਸੀ ਕਿ ਪੰਜਾਬ ਤਿੰਨ ਕਾਨੂੰਨ ਵਾਪਸ ਕਰਵਾ ਕੇ ਵਾਪਸ ਚਲੇ ਗਿਆ ਸ਼ਾਇਦ ਪੰਪੂਰੇ ਭਾਰਤ ਦੀ ਗੱਲ ਨਹੀਂ ਕੀਤੀ ਲੇਕਿਨ ਅੱਜ ਦੁਬਾਰਾ ਉਹੀ ਅੰਦੋਲਨ ਖੜਾ ਕੀਤਾ ਗਿਆ ਪੰਜਾਬ ਮੂਰੀ ਹੋ ਕੇ ਲੜਾਈ ਨੂੰ ਲੜ ਰਿਹਾ ਹੈ ਸਾਰੇ ਦੇਸ਼ ਦੇ ਕਿਸਾਨਾਂ ਨੂੰ ਸਾਡੀ ਅਪੀਲ ਹੈ ਦਾ ਸਾਥ ਦਿਓ ਔਰ ਆਮ ਲੋਕ ਵੀ ਇਹਦਾ ਹਿੱਸਾ ਬਣ ਕਿਉਂਕਿ ਜਿਸ ਵੇਲੇ ਬੜੀ ਇੰਪੋਰਟੈਂਟ ਗੱਲ ਹੈ ਇਹ ਸਮਝਣ ਵਾਲੀ ਕਿ ਦੋਸਤੋ ਐਮਐਸਪੀ ਦੀ ਗਰੰਟੀ ਦਾ ਅਗਰ ਕਾਨੂੰਨ ਬਣੇਗਾ ਤਾਂ ਜਿਸ ਤਰੀਕੇ ਦੇ ਨਾਲ ਸਾਨੂੰ ਸਾਡੀਆਂ ਲੋ ਰੋਜ਼ ਮਰਾਂ ਦੀਆਂ ਲੁੜਿੰਦੀਆਂ ਵਸਤੂਆਂ ਦੇ ਵਿੱਚ ਲੁੱਟਿਆ ਜਾ ਰਿਹਾ ਹੈ ਉਹਦਾ ਰੇਟ ਕੰਟਰੋਲ ਹੋਏਗਾ ਜਿਵੇਂ ਅੱਜ ਆਪਾਂ ਦੇਖਦੇ ਹਾਂ ਕਣਕ ਦੀ ਜੇ ਐਮਐਸਪੀ ਹੈ ਤੇ ਕਣਕ ਤੋਂ ਕਣਕ ਲੋਕਾਂ ਨੂੰ ਕੰਟਰੋਲ ਰੇਟ ਤੇ ਮਿਲਦੀ ਹੈ ਇਸੇ ਤਰੀਕੇ ਨਾਲ ਅਗਰ ਹੋਰ ਫਸਲਾਂ ਦੇ ਉੱਤੇ ਵੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣ ਜੇਗਾ ਤੇ ਉਹਨਾਂ ਸਾਰੀਆਂ ਚੀਜ਼ਾਂ ਦਾ ਨੂੰ ਕੰਟਰੋਲ ਕਰਨਾ ਉਹਨਾਂ ਦੀ ਮਹਿੰਗਾਈ ਕੰਟਰੋਲ ਕਰਨੀ ਸਾਡੇ ਲਈ ਆਸਾਨ ਹੋ ਜਾਏਗੀ ਨਾਲ ਇੰਨਾ ਹੀ ਨਹੀਂ ਗੱਲ ਮੁੱਕਦੀ ਕਿ ਜਿਸ ਵੇਲੇ ਮੰਨ ਲਓ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣ ਜਾਂਦਾ ਕਿਸਾਨ ਨੂੰ ਪੂਰਾ ਰੇਟ ਮਿਲ ਜਾਂਦਾ ਹੈ ਔਰ ਕਿਸਾਨ ਖੁਸ਼ਹਾਲ ਹੋਏਗਾ ਕਿਸਾਨ ਦੀ ਖੁਸ਼ਹਾਲੀ ਦੇ ਵਿੱਚੋਂ ਪੂਰਾ ਬਾਜ਼ਾਰ ਪੂਰੀ ਮਾਰਕੀਟ ਪੂਰਾ ਸਿਸਟਮ ਖੁਸ਼ਹਾਲ ਹੋਏਗਾ ਕਿਉਂਕਿ ਕਿਸਾਨ ਦਾ ਜਿਹੜਾ ਜੇਬ ਚ ਆਇਆ ਪੈਸਾ ਉਹਨੇ ਜੇਬ ਚ ਨਹੀਂ ਰੱਖਣਾ ਜਾਂ ਕਿਸੇ ਸਵਿਸ ਬੈਂਕ ਦੇ ਵਿੱਚ ਜਾਂ ਕਿਸੇ ਹੋਰ ਪਾਸੇ ਨਹੀਂ ਭੇਜਣਾ ਉਹਨੇ ਵੀ ਬਾਜ਼ਾਰ ਦੇ ਵਿੱਚੋਂ ਆਪਦਾ ਰੋਜ਼ ਮਰਹੜੀਆਂ ਲੋੜੀ ਦੀਆਂ ਵਸਤੂਆਂ ਖਰੀਦਣੀਆਂ ਨੇ ਘਰੇਲੂ ਵਸਤੂਆਂ ਖਰੀਦਣੀਆਂ ਨੇ ਔਰ ਜਿਹੜੀਆਂ ਚੀਜ਼ਾਂ ਦੀ ਉਹ ਖਰੀਦੋ-ਫਰੋਕਤ ਕਰੇਗਾ ਉਹਨਾਂ ਚੀਜ਼ਾਂ ਦੀ ਡਿਮਾਂਡ ਵਧੇਗੀ ਉਹਨਾਂ ਦੀ ਪ੍ਰੋਡਕਸ਼ਨ ਵਧੇਗੀ ਉਹਨਾਂ ਦੇ ਮੁਤਾਬਕ ਲੋਕਾਂ ਨੂੰ ਰੋਜ਼ਗਾਰ ਮਿਲੇਗਾ ਰੋਜ਼ਗਾਰ ਵਧੇਗਾ ਸੋ ਇਸ ਕਰਕੇ ਇਹ ਮੰਗ ਆ ਜਿਹੜੀ ਇਕੱਲੇ ਕਿਸਾਨਾਂ ਦੀ ਨਹੀਂ ਹੈ ਪੂਰੇ ਦੇਸ਼ ਦੀ ਮੰਗ ਹੈ ਸਾਰੇ ਲੋਕਾਂ ਨੂੰ ਸਾਡੀ ਅਪੀਲ ਆਸਤ ਜੋੜ ਕੇ ਕਿ ਤਕੜੇ ਹੋਵੋ ਅੰਦੋਲਨ ਦਾ ਦਬਾਅ ਸਰਕਾਰ ਤੇ ਬਣਿਆ ਹੋਇਆ ਇਸ ਦਬਾਅ ਨੂੰ ਹੋਰ ਵਧਾਈਏ ਹੋਰ ਤਕੜਾ ਕਰੀਏ ਤਾਂ ਕਿ ਆਪਾਂ ਅੰਦੋਲਨ ਜਿੱਤ ਕੇ ਲੋਕਾਂ ਦੀ ਝੋਲੀ ਚ ਪਾ ਸਕੀਏ